ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਆ ਜੀ ਆਪਾਂ ਨੇ ਗੁੜ ਤੇ ਮੂੰਗਫਲੀ ਵਾਲੀ ਗੱਚਕ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਜਿਵੇਂ ਕਿ ਹੁਣ ਅੱਗੇ, ਠੀਕ ਹੈ ਜੀ, ਲੋਹੜੀ ਆ ਰਹੀ ਆ, ਤੇ ਤੁਸੀਂ ਲੋਹੜੀ ਨੂੰ, ਠੀਕ ਹੈ ਜੀ, ਜਿਹੜੀ ਗੁੜ ਵਾਲੀ ਗੱਚਕ ਆ ਉਹ ਘਰੇ ਬਣਾ ਸਕਦੇ ਹੋ ਬਿਲਕੁਲ ਸੌਖੇ ਤਰੀਕੇ ਨਾਲ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਇਹ ਤਿਆਰ ਹੋਈ ਆ ਬਣ ਕੇ। ਆ ਇੱਕ ਮੈਂ ਬੜਾ ਪੀਸ ਜਮਾਇਆ ਸੀਗਾ ਜੀ, ਠੀਕ ਹੈ ਜੀ, ਪਲੇਟ ਦੇ ਵਿੱਚ, ਤੇ ਇਹ ਪੀਸ ਹੈਗੇ ਆ ਜਿਹੜੇ ਮੈਂ ਛੋਟੇ ਜਮਾਏ ਤੇ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ, ਜਿਹੜੇ ਤਰੀਕੇ ਨਾਲ ਬਣਾਈ ਆ ਤੁਹਾਨੂੰ ਉਹ ਵੀ ਦੱਸਦੇ ਆ, ਠੀਕ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਗੁੜ ਵਾਲੀ ਗੱਚਕ ਆਪਾਂ ਘਰਾਂ ਕਿਵੇਂ ਬਣਾ ਸਕਦੇ ਹਾਂ। ਆਜੋ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਗੱਚਕ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਆਈਟਮ ਚਾਹੀਦੀ ਆਪਾਂ ਨੂੰ ਉਹ ਹੈਗੀ ਆ ਮੂੰਗਫਲੀ, ਠੀਕ ਹੈ ਜੀ। ਤੇ ਕੱਢੀ ਕੱਢੀ ਕਢਾਈ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਆ। ਤੇ ਲਓ ਜੀ, ਇਹਨੂੰ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ, ਠੀਕ ਹੈ ਜੀ। ਮੇਰੇ ਕੋਲ ਸੀਗੀ ਅੱਧਾ ਕਿੱਲੋ, ਠੀਕ ਹੈ ਜੀ, ਅੱਧਾ ਕਿੱਲੋ ਪੰਜ ਸੌ ਗ੍ਰਾਮ ਮੇਰੇ ਕੋਲ ਮੂੰਗਫਲੀ ਹੈਗੀ ਤੀ, ਤੇ ਉਹਦੇ ਚੋਂ ਮੈਂ ਅੱਧੀ ਪਾ ਲਈ ਆ, ਜਿਹੜੀ ਢਾਈ ਸੌ ਗ੍ਰਾਮ ਹੈ, ਠੀਕ ਹੈ ਜੀ ਇਹ। ਤੇ ਹੁਣ ਆਪਾਂ ਨੇ ਇਹ ਚੰਗੀ ਤਰ੍ਹਾਂ ਭੁੰਨਣੀ ਆ, ਤੇ ਹੁਣ ਆਪਾਂ ਨੇ ਇਹ ਚੰਗੀ ਤਰ੍ਹਾਂ ਰੋਸਟ ਕਰ ਲੈਣੀ, ਠੀਕ ਹੈ ਜੀ, ਐਦਾਂ ਹੀ, ਯਾਨੀ ਐਨ ਚੰਗੀ ਤਰ੍ਹਾਂ ਭੁੰਨ ਲੂੰਗੇ ਇਹਨੂੰ। ਭੁੰਨਣ ਨਾਲ ਇੱਕ ਤਾਂ ਇਹਦੇ ਉੱਪਰ ਤਾਂ ਜਿਹੜਾ ਛਿਲਕਾ, ਠੀਕ ਹੈ ਜੀ, ਇਹ ਉਤਰ ਜੂਗਾ, ਤੇ ਨਾਲ ਇੱਕ ਖਾਣ ਦੇ ਵਿੱਚ ਥੋੜ੍ਹੀ ਜਿਹੀ ਵਧੀਆ ਬਣ ਜੂਗੀ। ਤੇ ਲਓ ਜੀ, ਇਹਨੂੰ ਭੁੰਨਦੇ ਆਪਾਂ ਜਦੋਂ ਤੱਕ ਇਹ ਐਨ ਭੁੰਨ ਨਹੀਂ ਜਾਂਦੀ। ਤੇ ਲਓ ਜੀ, ਮੂੰਗਫਲੀ ਆਪਣੀ ਭੁੰਨੀ ਗਈ, ਹੁਣ ਆਪਾਂ ਇਹਨੂੰ ਕੱਢ ਲਾਂਗੇ, ਠੀਕ ਹੈ ਜੀ। ਐਦਾਂ ਦੇ ਕਿਸੇ ਬੜੇ ਬਰਤਨ 'ਚ ਕੱਢ ਲੂੰਗੇ। ਤੇ ਇਹਨੂੰ ਜਿਹੜਾ ਭੁੰਨਣ ਨੂੰ ਟਾਈਮ ਲੱਗਿਆ, ਠੀਕ ਹੈ ਜੀ, ਉਹ ਲੱਗੇ ਆ ਛੇ ਸੱਤ ਮਿੰਟ। ਛੇ ਸੱਤ ਮਿੰਟ 'ਚ ਇਹ ਐਨ ਭੁੰਨ ਹੋ ਜੂਗੀ। ਤੇ ਹੁਣ ਆਪਾਂ ਨੇ ਇਹ ਥੋੜ੍ਹੀ ਜਿਹੀ, ਠੀਕ ਹੈ ਜੀ, ਤੋੜ ਲੈਣੀ ਆ, ਤਾਂ ਜੋ ਇੱਕ ਤਾਂ ਇਹਦੇ ਫੁਲਕ ਜੇ ਉਤਰਨ ਉਤਰ ਜੂਗੇ ਉੱਪਰ ਤੇ, ਤੇ ਨਾਲੇ ਇਹਦੇ ਦੋ ਦੋ ਪੀਸ ਕਰ ਲੈਣੇ ਆਪਾਂ ਨੇ, ਠੀਕ ਹੈ ਜੀ। ਹਾਲੇ ਥੋੜ੍ਹੀ ਜਿਹੀ ਗਰਮ ਹੈ, ਠੰਡੀ ਹੋਣ ਤੋਂ ਬਾਅਦ ਆਪਾਂ ਇਹਨੂੰ ਮਲ ਲੂੰਗੇ ਇੱਦਾਂ, ਮਾੜੇ ਮੋਟੇ ਇਹਦੇ ਫੁਲਕ ਉਤਰ ਜੂਗੇ, ਤੇ ਨਾਲੇ ਦੋ ਦੋ ਪੀਸ ਆਪਾਂ ਨੇ ਇਹਦੇ ਕਰ ਲੈਣੇ ਆ। ਤੇ ਲਓ ਜੀ, ਮੂੰਗਫਲੀ ਆ ਜਿਹੜੀ ਆਪਾਂ ਨੇ ਇਸ ਤਰੀਕੇ ਦੀ ਕਰ ਲੈਣੀ ਹੈ। ਇਹ ਜਦੋਂ ਨਾ ਭੁੰਨਣ ਤੋਂ ਬਾਅਦ ਥੋੜ੍ਹੀ ਜਿਹੀ ਠੰਡੀ ਹੁੰਦੀ, ਇਹਨੂੰ ਹੱਥਾਂ ਨਾਲ ਮਲੂੰਗੇ ਤਾਂ ਇੱਕ ਤਾਂ ਇਹਦੇ ਉੱਪਰ ਤੇ ਛਿਲਕੇ ਉਤਰ ਜਾਂਦੇ ਆ, ਠੀਕ ਹੈ ਜੀ, ਤੇ ਨਾਲੇ ਇਹਦੇ ਦੋ ਦੋ ਪੀਸ ਹੋ ਜਾਂਦੇ ਆ। ਜੇ ਵਿੱਚ ਮੈਂ ਮਾੜੇ ਮੋਟੇ ਰਹਿ ਵੀ ਗਏ ਤਾਂ ਕੋਈ ਚੱਕਰ ਨਹੀਂ। ਤੇ ਹੁਣ ਬਣਾਉਂਦੇ ਆਪਾਂ ਇਹਦੀ ਚਾਣੀ। ਤੇ ਲਓ ਜੀ, ਚਾਣੀ ਬਣਾਉਣ ਵਾਸਤੇ ਲਵਾਂਗੇ ਆਪਾਂ ਗੁੜ। ਜਿੰਨੀ ਤੁਸੀਂ ਮੂੰਗਫਲੀ ਲੈਣੀ ਆ, ਠੀਕ ਹੈ ਜੀ, ਉਨਾ ਹੀ ਤੁਸੀਂ ਗੁੜ ਲੈਣਾ ਹੈ। ਜਿਵੇਂ ਕਿ ਤੁਸੀਂ ਢਾਈ ਸੌ ਗ੍ਰਾਮ ਜਾਂ ਇੱਕ ਕੌਲੀ ਤੁਸੀਂ ਮੂੰਗਫਲੀ ਦੀ ਲੈ ਰਹੇ ਹੋ ਤਾਂ ਇੱਕੇ ਕੌਲੀ ਤੁਸੀਂ ਗੁੜ ਦੀ ਲੈਣੀ ਹੈ, ਠੀਕ ਹੈ ਜੀ, ਵੱਧ ਘੱਟ ਨਹੀਂ ਕਰਨਾ ਹੈਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਗੁੜ ਨੂੰ ਕਰਾਂਗੇ ਮੈਲਟ। ਥੋੜ੍ਹਾ ਜਿਹਾ ਪਾਉਣਾ ਆਪਾਂ ਨੇ ਪਾਣੀ ਇਹਦੇ ਵਿੱਚ, ਪਾਣੀ ਜ਼ਿਆਦਾ ਨਹੀਂ ਪਾਉਣਾ ਹੈਗਾ। ਆਹ ਦੇਖ ਲਓ, ਠੀਕ ਹੈ ਜੀ, ਇਹ ਛੋਟੀ ਜਿਹੀ ਗਲਾਸੀ ਆ ਤੇ ਮੈਂ ਅੱਧੀ ਕੁ ਪਾਣੀ ਦੀ ਪਾਈ ਆ ਇਹ, ਠੀਕ ਹੈ ਜੀ। ਤੇ ਹੁਣ ਗੈਸ ਕਰਦੇ ਹਾਂ ਆਪਾਂ ਔਨ।
ਤੇ ਇਹਨੂੰ ਚੰਗੀ ਤਰ੍ਹਾਂ ਕਰਦੇ ਹਾਂ ਮੈਲਟ, ਜਦੋਂ ਤੱਕ ਕਿ ਇਹ ਹੈ ਨਾ ਖੁਰ ਨਹੀਂ ਜਾਂਦਾ। ਤੇ ਲਓ ਜੀ, ਗੁੜ ਹੈ ਜਿਹੜਾ ਆਪਣਾ ਮੈਲਟ ਹੋ ਚੁੱਕਿਆ ਏ। ਆਹ ਦੇਖੋ, ਸਾਰਾ ਗੁੜ ਹੈ ਜਿਹੜਾ ਉਹ ਖੁਰ ਗਿਆ। ਤੇ ਹੁਣ ਆਪਾਂ ਇਹਨੂੰ ਪਕਾਉਣਾ ਤਕਰੀਬਨ ਪੰਜ ਛੇ ਪੰਜ ਛੇ ਮਿੰਟ। ਪਕਾਉਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਚੈੱਕ ਇਹਨੂੰ, ਠੀਕ ਹੈ ਜੀ। ਤੇ ਚੈੱਕ ਕਿਵੇਂ ਕਰਨਾ ਏ ਤੁਹਾਨੂੰ ਉਹ ਵੀ ਦੱਸੂਗਾ ਮੈਂ। ਤੇ ਹਾਲੇ ਪਹਿਲਾਂ ਆਪਾਂ ਇਹਨੂੰ ਪੰਜ ਛੇ ਮਿੰਟ ਪਕਾ ਲੈਂਦੇ ਹਾਂ। ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਗੁੜ ਨੂੰ ਚੈੱਕ। ਆਪਾਂ ਨੇ ਇੱਕ ਪਾਣੀ ਦੀ ਕੌਲੀ ਲੈ ਲੈਣੀ ਹੈ, ਠੀਕ ਹੈ ਜੀ। ਜਦੋਂ ਗੁੜ ਪੱਕਦੇ ਨੂੰ ਪੰਜ ਛੇ ਮਿੰਟ ਹੋ ਗਏ ਤੇ ਥੋੜ੍ਹਾ ਜਿਹਾ ਗੁੜ ਆਪਾਂ ਨੇ ਪਾਣੀ ਦੇ ਵਿੱਚ ਪਾਉਣਾ ਇੱਦਾਂ, ਠੀਕ ਹੈ ਜੀ। ਇਹਨੂੰ ਪਿਆ ਰਹਿਣ ਦੂੰਗੇ ਇੱਕ ਅੱਧਾ ਮਿੰਟ, ਤੇ ਪਾਣੀ 'ਚ ਅੱਧੇ ਕੁ ਮਿੰਟ ਬਾਅਦ, ਠੀਕ ਹੈ ਜੀ, ਇਹ ਇੱਦਾਂ ਨਾ ਸੈੱਟ ਹੋ ਜਾਊਗਾ। ਆਹ ਦੇਖੋ, ਕਿਉਂਕਿ ਹਲੇ ਇਹ ਨਰਮ ਹੈ ਥੋੜ੍ਹਾ ਜਿਹਾ। ਗੁੜ ਨੂੰ ਆਪਾਂ ਨੂੰ ਜਿਹੜਾ ਦੋ ਕੁ ਮਿੰਟ ਹੋਰ ਪਕਾਉਣਾ ਪੈਣਾ ਹੈ, ਠੀਕ ਹੈ ਜੀ। ਜਦੋਂ ਇਹ ਪੂਰਾ ਹਾਰਡ ਹੋ ਜਾਊਗਾ ਨਾ ਐਨ ਪਾਉਂਦੀ ਸਾਰੇ ਵਿੱਚ, ਫਿਰ ਸਮਝ ਲਓ ਗੁੜ ਆਪਣਾ ਤਿਆਰ ਹੈ। ਹਾਲੇ ਇਹ ਥੋੜ੍ਹਾ ਜਿਹਾ ਨਰਮ ਹੈ, ਆਹ ਦੇਖ ਲਓ, ਠੀਕ ਹੈ ਜੀ, ਇੱਦਾਂ ਦਾ ਇਹ ਹੋਇਆ ਏ। ਤੇ ਲਓ ਜੀ, ਗੁੜ ਨੂੰ ਆਪਾਂ ਦੋ ਕੁ ਮਿੰਟ ਹੋਰ ਪਕਾ ਲੈਂਦੇ ਹਾਂ। ਤੇ ਲਓ ਜੀ, ਦੋ ਕੁ ਮਿੰਟ ਬਾਅਦ ਆਪਾਂ ਫੇਰ ਚੈੱਕ ਕਰਦੇ ਹਾਂ। ਆਹ ਦੇਖੋ, ਆਪਾਂ ਨੇ ਨਾ ਥੋੜ੍ਹਾ ਜਿਹਾ ਗੁੜ ਆ ਜਿਹੜਾ ਵਿੱਚ ਇਹਦੇ ਪਾਉਣਾ ਏ ਇਸ ਤਰੀਕੇ ਨਾਲ, ਤੇ ਇਹਨੂੰ ਅੱਧਾ ਕੁ ਮਿੰਟ ਛੇੜਨਾ ਨਹੀਂ ਹੈਗਾ। ਤੇ ਗੈਸ ਆ ਜਿਹੜੀ ਇਸ ਟਾਈਮ 'ਤੇ ਤੁਸੀਂ ਥੋੜ੍ਹੀ ਜਿਹੀ ਘੱਟ ਰੱਖਿਓ, ਠੀਕ ਹੈ ਜੀ। ਤੇ ਲਓ ਜੀ, ਹੁਣ ਗੁੜ ਆ ਜਿਹੜਾ ਪੂਰਾ ਹਾਰਡ ਹੋ ਚੁੱਕਿਆ ਏ, ਠੀਕ ਹੈ ਜੀ। ਆਹ ਦੇਖੋ, ਤੇ ਜਦੋਂ ਇੱਦਾਂ ਦਾ, ਠੀਕ ਹੈ ਜੀ, ਗੁੜ ਹੋ ਜਾਵੇ ਨਾ, ਫਿਰ ਸਮਝ ਲਓ ਵੀ ਗੁੜ ਜਿਹੜਾ ਆਪਣਾ ਉਹ ਬਣ ਕੇ ਤਿਆਰ ਹੋ ਗਿਆ ਹੁਣ ਮੂੰਗਫਲੀ ਪਾਉਣ ਵਾਸਤੇ। ਆਹ ਦੇਖੋ ਜੀ, ਮੈਂ ਹੋਰ ਪਾਇਆ ਤਾ ਤੇ ਉਹ ਵੀ ਪੂਰਾ ਐਨ ਹਾਰਡ ਹੋ ਚੁੱਕਿਆ ਏ। ਤੇ ਲਓ ਜੀ, ਹੁਣ ਇਹ 'ਚ ਆਪਾਂ ਨੇ ਮੂੰਗਫਲੀ ਜਿਹੜੀ ਉਹ ਪਾ ਲਈ ਆ, ਐਡ ਕਰ ਲਈ ਆ, ਤੇ ਇਹਨੂੰ ਕਰ ਦਿੰਦੇ ਆ ਮਿਕਸ। ਤੇ ਥੋੜ੍ਹੀ ਜਿਹੀ ਆਪਣੇ ਇਹਦੇ ਵਿੱਚ ਸੌਂਫ ਪਾ ਲੈਣੀ ਆ ਤੇ ਥੋੜ੍ਹੀ ਜਿਹੀ ਪਾ ਲੈਣੀ ਆ ਅਜਵਾਇਣ। ਤੇ ਲਓ ਜੀ, ਇਹਨੂੰ ਕਰ ਦੂੰਗੇ ਮਿਕਸ ਹੁਣ ਚੰਗੀ ਤਰ੍ਹਾਂ।
ਤੇ ਲਓ ਜੀ, ਗੱਚਕ ਹੁਣ ਆਪਾਂ ਨੇ ਮਿਕਸ ਕਰ ਲਈ ਆ ਤੇ ਫਟਾਫਟ ਆਪਾਂ ਨੇ ਇਹ ਕਿਸੇ ਬਰਤਨਾਂ ਦੇ ਵਿੱਚ ਜਮਾ ਦੇਣੀ ਆ, ਕਿਉਂਕਿ ਜੇ ਜ਼ਿਆਦਾ ਠੰਡੀ ਕਰੋਗੇ ਨਾ ਫਿਰ ਇਹਨੇ ਕੜਾਹੀ ਦੇ ਵਿੱਚ ਜੰਮ ਜਾਣਾ। ਇਸ ਕਰਕੇ ਫਟਾਫਟ ਇਹਨੂੰ ਬਰਤਨਾਂ ਦੇ ਵਿੱਚ ਜਮਾ ਦਿਓ।
ਤੇ ਲਓ ਜੀ, ਆਪਾਂ ਨਾ ਇੱਦਾਂ ਦੇ ਬਰਤਨ ਲਵਾਂਗੇ ਕੋਈ ਛੋਟੇ ਛੋਟੇ, ਤੇ ਉਹਦੇ 'ਚ ਆਪਾਂ ਨੇ ਇਹ ਥੋੜ੍ਹੀ ਥੋੜ੍ਹੀ ਪਾ ਲੈਣੀ ਆ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ, ਤੇ ਫਿਰ ਆਪਾਂ ਨੇ ਇਹ ਇੱਦਾਂ ਕਿਸੇ ਚੀਜ਼ ਨਾਲ, ਠੀਕ ਹੈ ਜੀ, ਕੋਈ ਚਮਚ ਲੈ ਲੈਣਾ ਏ, ਤੇ ਆਪਾਂ ਨੇ ਇਹ ਸੈੱਟ ਕਰੀ ਜਾਣੀ ਆ, ਠੀਕ ਹੈ ਜੀ, ਇੱਦਾਂ ਇੱਦਾਂ ਦੀ ਛੋਟੀਆਂ ਛੋਟੀਆਂ ਕੌਲੀਆਂ ਦੇ ਵਿੱਚ, ਠੀਕ ਹੈ ਜੀ। ਇਹਨੂੰ ਇੱਦਾਂ ਸੈੱਟ ਕਰ ਦੋਗੇ ਤੇ ਜ਼ਿਆਦਾ ਠੰਡੀ ਨਹੀਂ ਕਰਨੀ ਹੈਗੀ। ਜ਼ਿਆਦਾ ਠੰਡੀ ਕਰੋਗੇ ਫਿਰ, ਠੀਕ ਹੈ ਜੀ, ਇਹ ਕਹੋ ਹੋ ਜੂਗੀ, ਮਤਲਬ ਜੰਮ ਜੂਗੀ। ਇਸ ਕਰਕੇ ਆਪਾਂ ਨੇ ਇਹ ਇੱਦਾਂ ਦੇ ਬਰਤਨਾਂ ਦੇ ਵਿੱਚ ਚਾਹੇ ਥੋੜ੍ਹਾ ਬਹੁਤਾ ਘੀ ਵੀ ਲਾ ਲਿਓ ਉਹਨੂੰ, ਠੀਕ ਹੈ ਜੀ, ਅਤੇ ਇੱਦਾਂ ਜਿਹੜੀ ਸੈੱਟ ਕਰ ਦੇਣੀ ਆ। ਅਤੇ ਚਾਹੇ ਹੱਥਾਂ ਨੂੰ ਥੋੜ੍ਹਾ ਬਹੁਤਾ ਘੀ ਲਾ ਲਿਓ ਤੁਸੀਂ, ਅਤੇ ਇੱਦਾਂ ਜਿਹੜੀ ਸੈੱਟ ਕਰ ਦੋਗੇ ਇਹਨੂੰ। ਆਹ ਲਓ ਜੀ, ਇਸ ਤਰੀਕੇ ਨਾਲ।
ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰੇ ਗੱਚਕ। ਤੇ ਲਓ ਜੀ, ਇੱਦਾਂ ਸੈੱਟ ਕਰ ਕਰਕੇ ਰੱਖ ਦੂੰਗੇ। ਤੇ ਲਓ ਜੀ, ਗੱਚਕ ਹੈ ਜਿਹੜੀ ਆਪਾਂ ਨੇ, ਠੀਕ ਹੈ ਜੀ, ਦੋ ਹੈ ਛੋਟੀਆਂ ਜਿਹੀਆਂ ਜਿਹੜੀਆਂ ਇੱਦਾਂ ਫਲੈਟ ਜਿਹੀਆਂ ਕੌਲੀਆਂ ਹੁੰਦੀਆਂ, ਉਹਦੇ ਵਿੱਚ ਸੈੱਟ ਕਰ ਲਈ ਆਪਾਂ ਨੇ, ਤੇ ਇੱਕ ਕਰ ਲਈ ਆਪਾਂ ਨੇ, ਠੀਕ ਹੈ ਜੀ, ਬੜੀ ਪਲੇਟ ਦੇ ਵਿੱਚ ਸੈੱਟ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਤੁਸੀਂ ਘਰੇ ਗੱਚਕ। ਜਿਵੇਂ ਕਿ ਹੁਣ ਅੱਗੇ ਲੋਹੜੀ ਆ ਰਹੀ ਆ, ਜਿਹੜੀਆਂ ਹੁਣ ਬਾਹਰ ਦੀਆਂ ਚੀਜ਼ਾਂ ਬਣੀਆਂ ਹੁੰਦੀਆਂ ਤੁਹਾਨੂੰ ਪਤਾ ਹੀ ਆ, ਠੀਕ ਹੈ ਜੀ, ਵੀ ਕਿਹੜੇ ਹਿਸਾਬ ਕਿਤਾਬ ਨਾਲ ਲੋਕ ਬਣਾਉਂਦੇ ਆ। ਸੋ ਤੁਸੀਂ ਘਰੇ ਬਣਾ ਸਕਦੇ ਹੋ ਗੱਚਕ, ਕੋਈ ਬੜੀ ਔਖੀ ਗੱਲ ਨਹੀਂ ਹੈਗੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਸੈੱਟ ਹੋਣ ਵਾਸਤੇ ਰੱਖ ਦਿੰਦੇ ਹਾਂ। ਜਦੋਂ ਇਹ ਠੰਡੀਆਂ ਹੋ ਗਈਆਂ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦੀਆਂ ਇਹ ਬਣੀਆਂ ਏ। ਤੇ ਲਓ ਜੀ, ਗੱਚਕਾਂ ਆਪਣੀਆਂ ਜਿਹੜੀਆਂ ਉਹ ਜੰਮ ਚੁੱਕੀਆਂ। ਤਕਰੀਬਨ ਮੈਨੂੰ ਇਹਨਾਂ ਨੂੰ ਜਮਾਈਆਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ, ਠੀਕ ਹੈ ਜੀ। ਅੱਧੇ ਪੌਣੇ ਘੰਟੇ 'ਚ ਇੱਦਾਂ ਆਪਾਂ ਇਹਦੀ ਪਲਟੀ ਮਾਰੂੰਗੇ। ਆਹ ਦੇਖੋ, ਠੀਕ ਹੈ ਜੀ, ਕਿੰਨੀ ਵਧੀਆ ਜਿਹੜੀ ਗੱਚਕ ਆ ਉਹ ਬਣ ਚੁੱਕੀ ਆ। ਤੇ ਦੂਈ ਵੀ ਆਪਾਂ ਐਸੇ ਤਰੀਕੇ ਨਾਲ ਕੱਢ ਲੂੰਗੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ ਘਰੇ ਗੱਚਕ। ਆਹ ਲਓ ਜੀ, ਠੀਕ ਹੈ ਜੀ, ਦੇਖੋ ਕਿੰਨੀ ਵਧੀਆ ਜਿਹੜੀਆਂ ਆਪਣੀਆਂ ਗੱਚਕਾਂ ਉਹ ਬਣ ਚੁੱਕੀਆਂ ਏ। ਸੋ ਇਸ ਤਰੀਕੇ ਨਾਲ ਤੁਸੀਂ ਮੂੰਗਫਲੀ ਤੇ ਗੁੜ ਵਾਲੀ ਗੱਚਕ ਘਰੇ ਬਣਾ ਸਕਦੇ ਆ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।